ਵਰਦੀ ਪਾ ਕੇ ਹਿੰਸਾ ਕਰਨੀ ਚੰਗੀ ਗੱਲ ਨਹੀਂ, ਕੰਗਨਾ ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਤੇ ਬੋਲੇ ਸੁਨੀਲ ਜਾਖੜ। ਸੀਐਮ ਮਾਨ ਨਾਲ ਮੀਟਿੰਗ ਮਗਰੋਂ ਮੰਤਰੀ ਡਾਕਟਰ ਬਲਜੀਤ ਕੌਰ ਦਾ ਵੱਡਾ ਬਿਆਨ, 1000 ਰੁਪਏ ਵਾਲੀ ਗਰੰਟੀ ਜ਼ਰੂਰ ਪੂਰੀ ਕਰਾਂਗੇ। ਪੀਐਮ ਨਰਿੰਦਰ ਮੋਦੀ ਨੇ ਸਾਬਕਾ ਕੇਂਦਰੀ ਮੰਤਰੀ ਮੁਰਲੀ ਮਨੋਹਰ ਜੋਸ਼ੀ ਨਾਲ ਕੀਤੀ ਮੁਲਾਕਾਤ। ਕੰਗਨਾ ਰਣੌਤ ਨੂੰ ਥੱਪੜ ਮਾਰਨ ਦਾ ਮਾਮਲਾ, ਕੁਲਵਿੰਦਰ ਕੌਰ ਖਿਲਾਫ FIR ਦਰਜ। ਤੀਜੀ ਵਾਰ ਐਨਡੀਏ ਸੰਸਦੀ ਦਲ ਦੇ ਨੇਤਾ ਚੁਣੇ ਜਾਣ ਉੱਤੇ ਸੁਨੀਲ ਜਾਖੜ ਨੇ ਨਰਿੰਦਰ ਮੋਦੀ ਨੂੰ ਦਿੱਤੀ ਵਧਾਈ। 28 ਮਿਲੀਅਨ ਵਿਊਜ਼ ਤੋਂ ਬਾਅਦ YouTube ਨੇ ਡਿਲੀਟ ਕੀਤਾ ਬਦੋ ਬਦੀ ਗੀਤ। ਬਰਨਾਲਾ 'ਚ ਚੋਰੀਆਂ ਤੋਂ ਦੁਖੀ ਹੋਏ ਪਏ ਸਨ ਦੁਕਾਨਦਾਰ, ਜਦੋਂ ਪੁਲਿਸ ਨੇ ਫੜ ਲਏ ਚੋਰ ਤਾਂ ਦੁਕਾਨਦਾਰਾਂ ਨੇ ਥਾਣੇਦਾਰ ਨੂੰ ਗੁਲਦਸਤੇ ਦੇ ਕੇ ਕੀਤਾ ਸਨਮਾਨਿਤ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਰਾਕ ਅਤੇ ਸਪਲਾਈ ਵਿਭਾਗ ਦੇ ਅਫਸਰਾਂ ਨਾਲ ਕੀਤੀ ਮੀਟਿੰਗ, ਰਾਸ਼ਨ ਕਾਰਡਾਂ ਦੇ ਮਸਲੇ ਨੂੰ ਲੈ ਕੇ ਹੋਈ ਵਿਸਤਾਰ ਸਹਿਤ ਚਰਚਾ। ਕੰਗਨਾ ਰਣੌਤ ਦੇ ਹੱਕ 'ਚ ਆਏ ਗਾਇਕ ਮੀਕਾ ਸਿੰਘ, ਜੇ CISF constable ਅੰਦਰ ਗੁੱਸਾ ਸੀ ਤਾਂ ਉਸ ਨੂੰ ਏਅਰਪੋਰਟ ਦੇ ਬਾਹਰ ਇਹ ਸਭ ਕਰਨਾ ਚਾਹੀਦਾ ਸੀ। ਕੰਗਨਾ ਰਣੌਤ ਨਾਲ ਜੋ ਹੋਇਆ ਉਹ ਦੁਖਦ ਹੈ। ਪੰਜਾਬ ਦੇ 8 IPS ਅਤੇ 1 PPS ਅਫਸਰ ਦਾ ਹੋਇਆ ਤਬਾਦਲਾ।